ਫਗਵਾੜਾ ਦੀ ਪ੍ਰੋਫੈਸਰ ਕਲੋਨੀ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਇੱਕ ਜੰਗਲੀ ਸਾਂਬਰ ਲੋਕਾਂ ਨੂੰ ਖਾਲੀ ਪਲਾਟ ਵਿੱਚ ਉੱਗੀਆਂ ਝਾੜੀਆਂ ਵਿੱਚ ਘੁੰਮਦਾ ਦਿਖਾਈ ਦਿੱਤਾ। ਲੋਕਾਂ ਨੇ ਤੁਰੰਤ ਇਸ ਦੀ ਸੂਚਨਾ ਜੰਗਲਾਤ ਵਿਭਾਗ ਨੂੰ ਦਿੱਤੀ। ਜੰਗਲਾਤ ਵਿਭਾਗ ਦੇ ਆਏ ਕਰਮਚਾਰੀਆਂ ਨੇ ਸਾਂਬਰ ਨੂੰ ਫੜਨ ਲਈ ਜਾਲ ਵਿਛਾਇਆ, ਪਰ ਕਾਫੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਂਬਰ ਉਹਨਾਂ ਦੇ ਕਾਬੂ ਨਹੀਂ ਆਇਆ ਅਤੇ ਉੱਥੋਂ ਦੌੜ ਗਿਆ। ਵਿਭਾਗ ਦੇ ਕਰਮਚਾਰੀ ਦਾ ਕਹਿਣਾ ਹੈ ਕਿ ਬਹੁਤ ਜਲਦ ਹੀ ਇਸ ਨੂੰ ਫੜ ਲਿਆ ਜਾਵੇਗਾ। Welcome Punjab ਤੋਂ ਨਰੇਸ਼ ਪਾਸੀ, ਇੰਦਰੀ ਸ਼ਰਮਾ ਦੀ ਰਿਪੋਰਟ।
ਸਰ, ਸੂਚਨਾ ਮਿਲੀ ਸੀ ਫਗਵਾੜਾ ਇੱਦਾਂ ਪਲਾਟ ਦੇ ਕੋਲ ਸਾਂਬਰ, ਕਹਿੰਦੇ ਕਿ ਪਲਾਟ ਦੇ ਵਿੱਚ ਦੋ ਤਿੰਨ ਦਿਨ ਹੋ ਗਏ ਇੱਥੇ ਘੁੰਮਦਾ ਪਿਆ ਤੇ ਅਸੀਂ ਆਪਣੀ ਟੀਮ ਦੇ ਨਾਲ ਪਹੁੰਚੇ ਹਾਂ ਉੱਥੇ, ਕਾਫੀ ਜੋਗ ਜਦਦ ਕੀਤੀ ਤੇ ਉਹ ਛਾਲ ਮਾਰ ਕੇ ਨਿਕਲ ਗਿਆ।
ਹੂੰ ਹੂੰ ਜੀ
ਹੁਣ ਉਹਦੇ ਪਿੱਛੇ ਹੀ ਆ, ਜਾ ਰਹੇ ਹਾਂ, ਲੈ ਕੇ ਜਾਵਾਂਗੇ ਇਹਨੂੰ, ਰੈਸਕਿਊ ਕਰਕੇ ਜਾਵਾਂਗੇ।
ਹੂੰ
ਤੇ ਕਾਬੂ ਵਗੈਰਾ ਨਹੀਂ ਹੋਇਆ ਜੀ?
ਕਾਬੂ ਵਗੈਰਾ ਇੰਨੀ ਜਲਦੀ ਨਹੀਂ ਹੁੰਦੇ ਜੀ ਇਹ ਜਾਨਵਰ।
ਤੇ ਟੀਮ ਦੇ ਵਿੱਚ ਕਿੰਨੇ ਲੋਕ ਆਏ ਤੁਸੀਂ ਇੱਥੇ ਮੌਕੇ ਤੇ?
ਅਸੀਂ ਤਿੰਨ ਜਣੇ ਆ ਜੀ।
ਤੇ ਕਾਬੂ ਕਿੱਦਾਂ ਮਤਲਬ ਕਿਹੜੀ?
ਇਹ ਸਰ ਸਾਰਿਆਂ ਦੀ ਮਿਲੀ ਭਗਤ ਦੇ ਨਾਲ ਹੀ ਕਾਬੂ ਹੁੰਦਾ। ਅਸੀਂ ਕਹੀਏ ਕਿ ਦੋ ਜਣੇ ਬੰਦੇ ਆ ਜਾਓ ਤੇ ਕਾਬੂ ਕਰ ਲਓ, ਆਪਾਂ ਨਹੀਂ ਕਾਬੂ ਕਰ ਸਕਦੇ ਇਹਨੂੰ।
ਜੀ।
ਇਹ ਨੰਬਰ ਹਾਂ, ਹੁਣ ਆ ਰਾਈਟ ਸਾਈਡ ਦੱਸਿਆ ਇਹਨਾਂ ਨੇ, ਅਸੀਂ ਹੁਣ ਬਸ ਬਸ ਉਹਦੀ ਬੈਕ ਸਾਈਡ ਹੀ ਮਗਰ ਹੀ ਚੱਲਾਂਗੇ ਉਹਦੇ, ਜਿੱਥੇ ਹੈਗਾ।
ਤੇ ਹੁਣ ਹੁਣ ਤੁਹਾਨੂੰ ਅਗਲੀ ਸੂਚਨਾ ਕੀ ਮਿਲੀ ਵੀ ਹੁਣ ਕਿਹੜੀ ਸਾਈਡ ਨੂੰ ਗਿਆ ਉਹ? ਜੀ। ਜੀ।
ਤੇ ਜੇ ਕਿਤੇ ਖੱਤੇ ਕੁੱਤੇ ਨੂੰ ਨਿਕਲਦਾ ਫਿਰ ਤਾਂ ਅਸੀਂ ਕੱਢ ਦਿਆਂਗੇ, ਕਿਉਂਕਿ ਉਹ ਚਲੇ ਜਾਊਗਾ ਜਿੱਧਰੋਂ ਆਇਆ, ਨਹੀਂ ਤੇ ਫਿਰ ਰੈਸਕਿਊ ਕਰਕੇ ਤੇ ਲੈ ਕੇ ਜਾਵਾਂਗੇ ਹੀ ਆਪਾਂ।
ਜੀ। ਜੀ।